ਏਸ਼ੀਆ ਕੱਪ ਦੋ ਹਜ਼ਾਰ ਪੱਚੀ ਦੇ ਫਾਈਨਲ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨ ਨੂੰ ਹਰਾਇਆ। ਜੀ ਹਾਂ, ਤਿਲਕ ਵਰਮਾ ਦੀ ਸ਼ਾਨਦਾਰ ਪਾਰੀ ਦੀ ਮਦਦ ਨਾਲ ਭਾਰਤੀ ਟੀਮ ਨੇ ਪਾਕਿਸਤਾਨ ਨੂੰ ਪੰਜ ਵਿਕਟਾਂ ਨਾਲ ਹਰਾਇਆ। ਦੁਬਈ ਵਿੱਚ ਖੇਡੇ ਗਏ ਮੈਚ ਵਿੱਚ ਜਿੱਤ ਤੋਂ ਬਾਅਦ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਆਤਿਸ਼ਬਾਜ਼ੀ ਹੋਈ ਹੈ। ਪ੍ਰਸ਼ੰਸਕਾਂ ਨੇ ਇੰਡੀਆ ਇੰਡੀਆ ਦੇ ਨਾਅਰੇ ਲਗਾਏ ਨੇ। ਇੰਡੀਆ ਗੇਟ ਤੋਂ ਆਪਣੀਆਂ ਗੱਡੀਆਂ ਤੋਂ ਬਾਹਰ ਨਿਕਲ ਕੇ ਪ੍ਰਸ਼ੰਸਕ ਜਸ਼ਨ ਮਨਾਉਂਦੇ ਨਜ਼ਰ ਆਏ ਨੇ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਹੈ ਕਿ ਦਿੱਲੀ ਦੀਆਂ ਗਹਿਰਾਈਆਂ ਤੋਂ ਪੂਰੀ ਭਾਰਤੀ ਕ੍ਰਿਕਟ ਟੀਮ ਨੂੰ ਮੇਰੇ ਵੱਲੋਂ ਵਧਾਈਆਂ। ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਨਵਰਾਤਿਆਂ ਦੌਰਾਨ ਇਹ ਜਿੱਤ ਇੱਕ ਖੁਸ਼ੀ ਵਾਲੀ ਹੈ। ਜੈ ਹਿੰਦ। ਜੀ ਹਾਂ, ਕੀ ਸਰਜੀਕਲ ਸਟ੍ਰਾਈਕ ਸੀ ਗਿਰੀਰਾਜ। ਇਸ ਦੇ ਨਾਲ ਹੀ ਕੇਂਦਰੀ ਮੰਤਰੀ ਅਤੇ ਭਾਜਪਾ ਨੇਤਾ ਗਿਰੀਰਾਜ ਸਿੰਘ ਨੇ ਕਿਹਾ ਹੈ ਕਿ ਕੀ ਸਰਜੀਕਲ ਸਟ੍ਰਾਈਕ ਸੀ, ਟੀਮ ਇੰਡੀਆ ਨੂੰ ਵਧਾਈਆਂ ਹੋਣ। ਭਾਜਪਾ ਸੰਸਦ ਮੈਂਬਰ ਮਨੋਜ ਤਿਵਾੜੀ ਨੇ ਵੀ ਇਸ ਤੇ ਸਭ ਤੋਂ ਵੱਧ ਖੁਸ਼ੀ ਜ਼ਾਹਿਰ ਕੀਤੀ ਹੈ। ਪਹਿਲਾਂ ਲਗਾਇਆ ਸੀ ਸਿੰਦੂਰ, ਹੁਣ ਲਗਾਇਆ ਜਿੱਤ ਦਾ ਤਿਲਕ। ਅੱਜ ਟੀਮ ਇੰਡੀਆ ਨੇ ਨਾ ਸਿਰਫ ਏਸ਼ੀਆ ਕੱਪ ਫਾਈਨਲ ਜਿੱਤਿਆ, ਸਗੋਂ ਹਰ ਭਾਰਤੀ ਦਾ ਦਿਲ ਵੀ ਜਿੱਤ ਲਿਆ। ਤਿਲਕ ਵਰਮਾ ਦਾ ਕਮਾਲ, ਕੁਲਦੀਪ ਯਾਦਵ ਦੀ ਜਾਦੂਈ ਸਪਿਨ ਅਤੇ ਸ਼ਿਵਮ ਦੁਬੇ ਦੀ ਵਿਸਫੋਟਕ ਬੱਲੇਬਾਜ਼ੀ ਨੇ ਪਾਕਿਸਤਾਨ ਨੂੰ ਹਰਾ ਦਿੱਤਾ ਹੈ। ਇਤਿਹਾਸਿਕ ਜਿੱਤ, ਇਤਿਹਾਸਿਕ ਜਸ਼ਨ। ਦੱਸਣਾ ਬਣਦਾ ਹੈ ਕਿ ਜੇਤੂ ਪਾਰੀ ਖੇਡਣ ਵਾਲੇ ਤਿਲਕ ਵਰਮਾ ਨੇ ਤਰਾਨਵੇਂ ਗੇਂਦਾਂ ਤੇ ਅਜੇਤੂ ਉਣੱਤਰ ਦੌੜਾਂ ਬਣਾਈਆਂ ਨੇ। ਇੱਕ ਸੌ ਸੰਤਾਲੀ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤ ਦੀ ਸ਼ੁਰੂਆਤ ਨਿਰਾਸ਼ਾਜਨਕ ਰਹੀ ਹੈ। ਭਾਰਤ ਨੇ ਵੀਹ ਦੌੜਾਂ ਦੇ ਸਕੋਰ ਅਤੇ ਆਪਣੇ ਤਿੰਨ ਚੋਟੀ ਦੇ ਬੱਲੇਬਾਜ਼ ਗਵਾ ਦਿੱਤੇ ਨੇ। ਅਭਿਸ਼ੇਕ ਸ਼ਰਮਾ ਪੰਜ ਦੌੜਾਂ, ਸ਼ੁਭਮਨ ਗਿੱਲ ਬਾਰਾਂ ਦੌੜਾਂ ਅਤੇ ਕਪਤਾਨ ਸੂਰਿਆ ਕੁਮਾਰ ਯਾਦਵ ਇੱਕ ਦੌੜਾਂ ਤੇ ਆਊਟ ਹੋਏ ਨੇ। ਤਿਲਕ ਵਰਮਾ ਤੇ ਸੰਜੂ ਸੈਮਸਨ ਨੇ ਭਾਰਤ ਨੂੰ ਮੁਸ਼ਕਲ ਵਿੱਚੋਂ ਬਾਹਰ ਕੱਢਿਆ। ਉਹਨਾਂ ਨੇ ਚੌਥੀ ਵਿਕਟ ਲਈ ਸਤਵੰਜਾ ਦੌੜਾਂ ਦੀ ਸਾਂਝੇਦਾਰੀ ਕੀਤੀ ਹੈ। ਸੈਮਸਨ ਇੱਕੀ ਗੇਂਦਾਂ ਤੇ ਚੌਵੀ ਦੌੜਾਂ ਬਣਾ ਕੇ ਆਊਟ ਹੋਏ ਨੇ। ਸੈਮਸਨ ਸਤੱਤਰ ਦੌੜਾਂ ਦੇ ਸਕੋਰ ਤੋਂ ਚੌਥੀ ਵਿਕਟ ਲਈ ਆਊਟ ਹੋਏ ਨੇ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਦੇ ਫਾਈਨਲ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨ ਨੂੰ ਹਰਾਇਆ। ਜੀ ਹਾਂ, ਤਿਲਕ ਵਰਮਾ ਦੀ ਸ਼ਾਨਦਾਰ ਪਾਰੀ ਦੀ ਮਦਦ ਨਾਲ ਭਾਰਤੀ ਟੀਮ ਨੇ ਪਾਕਿਸਤਾਨ ਨੂੰ ਪੰਜ ਵਿਕਟਾਂ ਨਾਲ ਹਰਾਇਆ। ਦੁਬਈ ਵਿੱਚ ਖੇਡੇ ਗਏ ਮੈਚ ਵਿੱਚ ਜਿੱਤ ਤੋਂ ਬਾਅਦ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਆਤਿਸ਼ਬਾਜ਼ੀ ਹੋਈ ਹੈ। ਪ੍ਰਸ਼ੰਸਕਾਂ ਨੇ ਇੰਡੀਆ ਇੰਡੀਆ ਦੇ ਨਾਅਰੇ ਲਗਾਏ ਨੇ। ਇੰਡੀਆ ਗੇਟ ਤੋਂ ਆਪਣੀਆਂ ਗੱਡੀਆਂ ਤੋਂ ਬਾਹਰ ਨਿਕਲ ਕੇ ਪ੍ਰਸ਼ੰਸਕ ਜਸ਼ਨ ਮਨਾਉਂਦੇ ਨਜ਼ਰ ਆਏ ਨੇ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਹੈ ਕਿ ਦਿੱਲੀ ਦੀਆਂ ਗਹਿਰਾਈਆਂ ਤੋਂ ਪੂਰੀ ਭਾਰਤੀ ਕ੍ਰਿਕਟ ਟੀਮ ਨੂੰ ਮੇਰੇ ਵੱਲੋਂ ਵਧਾਈਆਂ। ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਨਵਰਾਤਿਆਂ ਦੌਰਾਨ ਇਹ ਜਿੱਤ ਇੱਕ ਖੁਸ਼ੀ ਵਾਲੀ ਹੈ। ਜੈ ਹਿੰਦ। ਜੀ ਹਾਂ, ਕੀ ਸਰਜੀਕਲ ਸਟ੍ਰਾਈਕ ਸੀ ਗਿਰੀਰਾਜ। ਇਸ ਦੇ ਨਾਲ ਹੀ ਕੇਂਦਰੀ ਮੰਤਰੀ ਅਤੇ ਭਾਜਪਾ ਨੇਤਾ ਗਿਰੀਰਾਜ ਸਿੰਘ ਨੇ ਕਿਹਾ ਹੈ ਕਿ ਕੀ ਸਰਜੀਕਲ ਸਟ੍ਰਾਈਕ ਸੀ, ਟੀਮ ਇੰਡੀਆ ਨੂੰ ਵਧਾਈਆਂ ਹੋਣ।
ਭਾਜਪਾ ਸੰਸਦ ਮੈਂਬਰ ਮਨੋਜ ਤਿਵਾੜੀ ਨੇ ਵੀ ਇਸ ਤੇ ਸਭ ਤੋਂ ਵੱਧ ਖੁਸ਼ੀ ਜ਼ਾਹਿਰ ਕੀਤੀ ਹੈ। ਪਹਿਲਾਂ ਲਗਾਇਆ ਸੀ ਸਿੰਦੂਰ, ਹੁਣ ਲਗਾਇਆ ਜਿੱਤ ਦਾ ਤਿਲਕ। ਅੱਜ ਟੀਮ ਇੰਡੀਆ ਨੇ ਨਾ ਸਿਰਫ ਏਸ਼ੀਆ ਕੱਪ ਫਾਈਨਲ ਜਿੱਤਿਆ, ਸਗੋਂ ਹਰ ਭਾਰਤੀ ਦਾ ਦਿਲ ਵੀ ਜਿੱਤ ਲਿਆ। ਤਿਲਕ ਵਰਮਾ ਦਾ ਕਮਾਲ, ਕੁਲਦੀਪ ਯਾਦਵ ਦੀ ਜਾਦੂਈ ਸਪਿਨ ਅਤੇ ਸ਼ਿਵਮ ਦੁਬੇ ਦੀ ਵਿਸਫੋਟਕ ਬੱਲੇਬਾਜ਼ੀ ਨੇ ਪਾਕਿਸਤਾਨ ਨੂੰ ਹਰਾ ਦਿੱਤਾ ਹੈ। ਇਤਿਹਾਸਕ ਜਿੱਤ, ਇਤਿਹਾਸਕ ਜਸ਼ਨ। ਦੱਸਣਾ ਬਣਦਾ ਹੈ ਕਿ ਜੇਤੂ ਪਾਰੀ ਖੇਡਣ ਵਾਲੇ ਤਿਲਕ ਵਰਮਾ ਨੇ ਤਰਾਨਵੇਂ ਗੇਂਦਾਂ ਤੇ ਅਜੇਤੂ ਉਣੱਤਰ ਦੌੜਾਂ ਬਣਾਈਆਂ ਨੇ। ਇੱਕ ਸੌ ਸੰਤਾਲੀ ਦੌੜਾਂ ਤੇ ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤ ਦੀ ਸ਼ੁਰੂਆਤ ਨਿਰਾਸ਼ਾਜਨਕ ਰਹੀ ਹੈ। ਭਾਰਤ ਨੇ ਵੀਹ ਦੌੜਾਂ ਤੇ ਸਕੋਰ ਅਤੇ ਆਪਣੇ ਤਿੰਨ ਚੋਟੀ ਦੇ ਬੱਲੇਬਾਜ਼ ਗਵਾ ਦਿੱਤੇ ਨੇ। ਅਭਿਸ਼ੇਕ ਸ਼ਰਮਾ ਪੰਜ ਦੌੜਾਂ, ਸ਼ੁਭਮਨ ਗਿੱਲ ਬਾਰਾਂ ਦੌੜਾਂ ਅਤੇ ਕਪਤਾਨ ਸੂਰਿਆ ਕੁਮਾਰ ਯਾਦਵ ਇੱਕ ਦੌੜਾਂ ਤੇ ਆਊਟ ਹੋਏ ਨੇ। ਤਿਲਕ ਵਰਮਾ ਤੇ ਸੰਜੂ ਸੈਮਸਨ ਨੇ ਭਾਰਤ ਨੂੰ ਮੁਸ਼ਕਲ ਵਿੱਚੋਂ ਬਾਹਰ ਕੱਢਿਆ। ਉਹਨਾਂ ਨੇ ਚੌਥੀ ਵਿਕਟ ਲਈ ਸਤਵੰਜਾ ਦੌੜਾਂ ਦੀ ਸਾਂਝੇਦਾਰੀ ਕੀਤੀ ਹੈ। ਸੈਮਸਨ ਇੱਕੀ ਗੇਂਦਾਂ ਤੇ ਚੌਵੀ ਦੌੜਾਂ ਬਣਾ ਕੇ ਆਊਟ ਹੋਏ ਨੇ। ਸੈਮਸਨ ਸਤੱਤਰ ਦੌੜਾਂ ਦੇ ਸਕੋਰ ਤੋਂ ਚੌਥੀ ਵਿਕਟ ਲਈ ਆਊਟ ਹੋਏ ਨੇ।